ਧਾਰੀਵਾਲ ਵਿੱਚ ਲੋਕਾਂ ਨੂੰ ਕਰਨਾ ਪੈ ਰਿਹਾ ਭਾਰੀ ਮੁਸ਼ਕਲ ਦਾ ਸਾਹਮਣਾ। ਲਗਾਤਾਰ ਹੋ ਰਹੀ ਬਰਸਾਤ ਦੇ ਨਾਲ ਧਾਰੀਵਾਲ ਵੱਡੀ ਨਹਿਰ ਦੇ ਕਲੇਰਾਂ ਨੂੰ ਜਾਂਦੀ ਸੜਕ ਦੇ ਉੱਪਰ ਨਜ਼ਦੀਕ ਤਹਿਸੀਲ ਦੇ ਕੋਲ ਦਰਖਤ ਸੜਕ ਦੇ ਉੱਪਰ ਡਿੱਗ ਗਏ, ਜਿਸ ਨਾਲ ਲੋਕਾਂ ਨੂੰ ਭਾਰੀ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਤੁਹਾਨੂੰ ਦੱਸ ਦਈਏ ਕਿ ਇਸ ਰੋਡ ਦੇ ਉੱਪਰ ਤਹਿਸੀਲ ਅਤੇ ਇੱਕ ਸਰਕਾਰੀ ਹਸਪਤਾਲ ਹੀ ਹੈ, ਜਿਸ ਨਾਲ ਡਿਊਟੀ ਤੇ ਆਉਣ ਜਾਣ ਵਾਲੇ ਮੁਲਾਜ਼ਮਾਂ ਨੂੰ ਵੀ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਰਿਹਾ। ਉੱਥੇ ਉੱਥੇ ਹੀ ਰਾਹਗੀਰਾਂ ਨੂੰ ਵੀ ਕਾਫੀ ਵੱਡੀ ਪਰੇਸ਼ਾਨੀ ਝੱਲਣੀ ਪੈ ਰਹੀ ਹੈ। ਮੌਕੇ ਤੇ ਪਹੁੰਚੇ ਜੰਗਲਾਤ ਵਿਭਾਗ ਦੇ ਮੁਲਾਜ਼ਮਾਂ ਨੇ ਦਰਖਤਾਂ ਦੀ ਕਟਾਈ ਕਰਕੇ ਰਸਤੇ ਨੂੰ ਸਾਫ਼ ਤਾਂ ਕਰਤਾ, ਪਰ ਪੱਤਰਕਾਰਾਂ ਦੇ ਨਾਲ ਗੱਲਬਾਤ ਦੌਰਾਨ ਸਰਦਾਰੀ ਲਾਲ ਨੇ ਦੱਸਿਆ ਕਿ ਸਵੇਰ ਤੋਂ ਹੀ ਇਹ ਦਰਖਤ ਡਿੱਗੇ ਹੋਏ ਸਨ ਅਤੇ ਭਾਰੀ ਬਰਸਾਤ ਦੇ ਕਾਰਨ ਆਵਾਜਾਈ ਵੀ ਠੱਪ ਹੋ ਗਈ। ਆਉਣ ਜਾਣ ਦਾ ਰਸਤਾ ਬਿਲਕੁਲ ਬੰਦ ਹੋ ਗਿਆ, ਜਿਸ ਨਾਲ ਲੋਕਾਂ ਨੂੰ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਰਸਤਾ ਸਾਫ਼ ਕਰ ਰਹੇ ਜੰਗਲਾਤ ਵਿਭਾਗ ਦੇ ਮੁਲਾਜ਼ਮਾਂ ਨੇ ਦੱਸਿਆ ਕਿ ਸਾਨੂੰ ਸੂਚਨਾ ਮਿਲੀ ਸੀ ਕਿ ਦਰਖਤ ਡਿੱਗੇ ਹੋਏ ਹਨ ਅਤੇ ਰਸਤਾ ਬੰਦ ਹੋਇਆ ਹੈ ਅਤੇ ਲੋਕਾਂ ਨੂੰ ਭਾਰੀ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਰਿਹਾ ਅਤੇ ਮੌਕੇ ਤੇ ਆਏ ਹਾਂ ਅਤੇ ਦਰਖਤਾਂ ਦੀ ਕਟਾਈ ਕਰਕੇ ਰਸਤਾ ਸਾਫ਼ ਕਰ ਰਹੇ ਹਾਂ। ਦੇਖੋ Tv news india ਦੋ ਸੌ ਪੈਂਹਠ ਧਾਰੀਵਾਲ ਤੋਂ ਪੱਤਰਕਾਰ ਰਣਜੀਤ ਸਿੰਘ ਦੀ ਖਾਸ ਰਿਪੋਰਟ।
ਆਉਣ ਦੋ ਲੰਘੋ। ਹਾਂ।
ਹਾਂ ਭਾਈ, ਇੱਕ ਤਾਂ ਆਪਣਾ ਨਾਮ ਦੱਸ ਦਿਓ ਤੇ ਦੱਸ ਦਿਓ ਜੇ ਦਰਖਤ ਕਿਹੜੀ ਜਗ੍ਹਾ ਡਿੱਗਾ ਹੈ।
ਮੈਂ ਸਰਦਾਰੀ ਲਾਲ, ਵਸੀਕਾ ਨਿਵਾਸੀ, ਸਬ ਤਹਿਸੀਲ ਧਾਰੀਵਾਲ। ਅੱਜ ਆਪਾਂ ਤਹਿਸੀਲ ਨੂੰ ਜਾ ਰਹੇ ਸੀ ਤੇ ਰਸਤੇ 'ਚ ਆਹ ਨਹਿਰ ਦੇ ਕੰਢੇ ਦੇ ਉੱਤੇ ਕਾਫੀ ਦਰਖਤ ਜਿਹੜੇ ਆ ਉਹ ਟੁੱਟ ਗਏ ਆ ਬਾਰ- ਬਾਰਿਸ਼ ਦੀ ਵਜ੍ਹਾ ਨਾਲ। ਇਹ 'ਚ ਕਿਸੇ ਦਾ ਦੋਸ਼ ਵੀ ਨਹੀਂ ਕਿਹਾ ਜਾ ਸਕਦਾ ਕਿ ਬਰਸਾਤ ਹੀ ਇੰਨੀ ਹੋ ਰਹੀ ਆ, ਸਾਰੇ ਪਾਸੇ ਹਾਹਾਕਾਰ ਮੱਚੀ ਪਈ ਆ। ਪ੍ਰਸ਼ਾਸਨ ਮੌਕੇ ਤੇ ਪਹੁੰਚ ਗਏ ਆ ਤੇ ਦਰਖਤਾਂ ਦੀ ਕਟਾਈ ਕਰਕੇ ਰਸਤਾ ਵਿਹਲਾ ਕਰਾ ਰਹੇ ਆ, ਤਾਂ ਜੋ ਰਾਹਗੀਰਾਂ ਨੂੰ ਕੋਈ ਆਉਣ ਜਾਣ ਲੱਗੇ ਮੁਸ਼ਕਲ ਨਾ ਹੋਵੇ, ਕਿਉਂਕਿ ਇਹੋ ਰਸਤਾ ਜਿਹੜਾ ਤਹਿਸੀਲ ਨੂੰ ਜਾਂਦਾ ਤੇ ਸਰਕਾਰੀ ਹਸਪਤਾਲ ਹਸਪਤਾਲ ਜਿਹੜਾ ਉਹ ਵੀ ਇਸੇ ਰਸਤੇ ਤੇ ਪੈਂਦਾ, ਤੇ ਉਹ ਮਰੀਜ਼ਾਂ ਦੀ ਦੇਖ ਰੇਖ ਵਾਸਤੇ ਵੀ ਇਹ ਰਸਤਾ ਖੋਲ੍ਹਣਾ ਬੜਾ ਜ਼ਰੂਰੀ ਆ। ਤੇ ਪ੍ਰਸ਼ਾਸਨ ਦਾ ਹੀ ਧੰਨਵਾਦ ਕਰਨਾ ਕਿ ਉਹਨਾਂ ਨੇ ਇਸ ਵਾਰ ਦੇ ਮੀਂਹ 'ਚ ਹੀ ਆਪਣੇ ਬੰਦੇ ਭੇਜੇ ਆ ਜੰਗਲਾਤ ਵਾਲਿਆਂ ਨੇ ਤੇ ਦਰਖਤ ਦੀ ਕਟਾਈ ਕਰਕੇ ਰਸਤਾ ਸਾਫ਼ ਕਰਾ ਰਹੇ ਨੇ। ਧੰਨਵਾਦ।
ਕੋਈ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ, ਕੋਈ ਨਾ ਜਾਨੀ ਨੁਕਸਾਨ ਕੋਈ ਨਹੀਂ ਹੋਇਆ, ਨਾ ਇੱਥੇ ਦਾ ਮਾਲੀ ਨੁਕਸਾਨ ਹੋਇਆ।
ਆਵਾਜਾਈ 'ਚ ਤੇ ਬਹੁਤ ਵਿਘਨ ਪਿਆ ਹੋਵੇਗਾ ਜੀ, ਜੋ ਮਰੀਜ਼ ਆ ਹਸਪਤਾਲ ਹੈ, ਸਰਕਾਰੀ ਹਸਪਤਾਲ ਇੱਧਰ ਹੀ ਜਾਂਦੇ ਹੁੰਦੇ ਲੋਕੀ ਫਿਰ।
ਆਵਾਜਾਈ ਹਾਂ, ਉਹ ਉਹ ਪ੍ਰਸ਼ਾਸਨ ਵਾਲੇ ਵੀ ਜਲਦੀ ਜਲਦੀ ਲੱਗੇ ਹੋਏ ਨੇ। ਤੇ
ਤੁਹਾਨੂੰ ਨਹੀਂ ਲੱਗਦਾ ਕਿ ਜਿਸ ਤਰ੍ਹਾਂ ਭਾਰੀ ਬਰਸਾਤ ਹੋ ਰਹੀ ਆ, ਸਕੂਲਾਂ ਵਿੱਚ ਜਿਹੜੇ ਉਹ ਬੰਦ ਕੀਤੇ ਗਏ ਆ, ਤੇ ਇਹ ਬਿਲਕੁਲ ਨਹਿਰ ਦੇ ਕੰਢੇ ਦੇ ਉੱਪਰ ਹੀ ਤਹਿਸੀਲ ਆ, ਤੇ ਇੱਥੇ ਹੀ ਬੰਦ ਹੋਣੀ ਚਾਹੀਦੀ ਅੱਜ?
ਹਾਂ, ਨਹੀਂ ਜੀ, ਇਹ ਤਹਿਸੀਲ ਤੇ ਬੰਦ ਨਹੀਂ ਹੋਣੇ ਚਾਹੀਦੇ, ਕਿਉਂਕਿ ਲੋਕਾਂ ਨੇ ਮਤਲਬ ਪੈਸੇ ਕਿਹਨਾਂ ਦਿੱਤੇ ਹੁੰਦੇ ਆ, ਉਹਨਾਂ ਦੇ ਬਿਆਨੇ ਦੇ ਤਰੀਕਾਂ ਆਈਆਂ ਹੁੰਦੀਆਂ, ਕਿਸੇ ਦੀ ਰਜਿਸਟਰੀ ਡੇ ਹੁੰਦੇ ਆ, ਨਾਲੇ ਫਿਰ ਹਸਪਤਾਲ ਨੂੰ ਜਾਣ ਵਾਸਤੇ ਰਸਤਾ ਹੈ। ਐਮਰਜੈਂਸੀ ਹਸਪਤਾਲ 'ਚ ਕਿਸੇ ਵੀ ਮਰੀਜ਼ ਨੂੰ ਜੋ- ਕ- ਕਿਸੇ ਵੇਲੇ ਵੀ ਡਾਕਟਰ ਦੀ ਜ਼ਰੂਰਤ ਪੈ ਸਕਦੀ ਹੈ। ਉਹ ਰਸਤਾ ਜਿਹੜਾ ਵਾ ਇਹ ਖ- ਚਾਲੂ ਰਹਿਣਾ ਚਾਹੀਦਾ, ਬੰਦ ਨਹੀਂ ਹੋਣਾ ਚਾਹੀਦਾ।
ਭਾਈ, ਕੀ ਨਾਂ ਜੀ ਆਪਣਾ?
ਮੈਂ ਸੁਰਿੰਦਰ ਕੁਮਾਰ ਬੇਲਦਾਰ, ਧਾਰੀਵਾਲ।
ਸਰ ਸਰ ਕਦੋਂ ਦੀ ਦਰਖਤ ਜਿਹੜੇ ਇੱਥੇ ਡਿੱਗੇ ਪਏ ਨੇ?
ਇਹ ਤੇ ਆਹ ਵਾਹ ਦਾ ਝੋਲਾ ਆਇਆ, ਇਹਦੇ ਨਾਲ ਹੁਣੇ ਡਿੱਗੇ ਆ। ਉਸੇ ਵੇਲੇ ਅਸੀਂ ਆ ਕੇ ਤੇ ਸੜਕ ਵਿਹਲੀ ਕਰਨ ਲੱਗ ਪਏ ਆ।
ਹਾਂਜੀ।
ਆ ਪੰਜ ਛੇ ਬੇਲਦਾਰ ਹੈ ਨੇ ਅਜੇ ਤੱਕ।
ਲੋਕਾਂ ਨੂੰ ਕਾਫੀ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਰਿਹਾ।
ਸਾਹਮਣੇ ਤੇ ਫਿਰ ਰਸਤਾ ਬੰਦ ਸੀਗਾ ਤੇ ਰਸਤੇ ਨਾਲ ਫਿਰ ਤੁਹਾਨੂੰ ਪਤਾ ਹੀ ਆ ਵੀ
ਸਰਕਾਰੀ ਹਸਪੀਟਲ ਆ ਤੇ
ਕਿਹੜਾ ਰੋਡ ਕਿਹੜਾ ਰੋਡ ਕਿਹੜਾ ਜੀ?
ਰਸਤਾ ਤੇ ਬੰਦ ਹੋਣਾ ਸੀ। ਇਹ ਨਹਿਰ ਦਾ ਕਿਨਾਰਾ ਤੇ ਸੜਕ ਕਲੇਰਾਂ ਨੂੰ ਜਾਂਦੀ ਜੀ ਧਾਰੀਵਾਲ ਤੋਂ।
ਇੱਧਰ ਕੀ ਇਹ ਦੱਸਦੇ ਹਸਪਤਾਲ ਹੀ ਤਹਿਸੀਲ ਵੀ ਹੈ ਇੱਧਰ।
ਸਰਕਾਰੀ ਹਸਪੀਟਲ।
ਹਾਂਜੀ, ਤਹਿਸੀਲ ਵੀ ਆ ਤੇ ਹਸਪੀਟਲ ਵੀ ਆ।
ਹਾਂਜੀ ਹਾਂਜੀ, ਦੋਵੇਂ ਬੰਨੇ ਆ ਜੀ।
ਰਸਤਾ ਹੋ ਗਿਆ ਸਾਫ਼ ਹੋ ਗਿਆ ਹੁਣ।
ਇਹ ਰਸਤਾ ਸਾਫ਼ ਹੋ ਗਿਆ ਜੀ।
ਹਾਂਜੀ, ਕਲੀਅਰ ਹੋ ਗਿਆ ਜੀ।